ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਵੇਲੇ ਦੇ ਵਿਸ਼ੇਸ਼ ਪ੍ਰੋਗਰਾਮ Khabar Te Nazar ਦੇ ਵਿੱਚ। ਹਰ ਰੋਜ਼ ਦੀ ਤਰ੍ਹਾਂ ਸਾਥ ਹੁੰਦਾ ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਦਾ। ਸੋ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਸਵਾਗਤ ਤੇ ਫਿਰ ਉਹ ਖਬਰਾਂ ਦਾ ਕਰਾਂਗੇ। ਪਹਿਲਾਂ ਹੀ ਦੱਸ ਦਈਏ ਕਿ ਮਿੰਟੂ ਜੀ ਦੀ ਸਿਹਤ ਥੋੜੀ ਜਿਹੀ ਨਾਸਾਜ਼ ਹੈ, ਇਸ ਦੇ ਲਈ ਮਾਫੀ ਚਾਹੁੰਦੇ ਹਾਂ, ਉਹਨਾਂ ਨੂੰ ਵੀ ਤਕਲੀਫ ਦਿੰਦੇ ਹਾਂ ਤੇ ਆਡੀਅੰਸ ਤੋਂ ਵੀ ਮਾਫੀ ਚਾਹੁੰਦੇ ਹਾਂ ਕਿ ਤੁਹਾਡੇ ਅਸੀਂ ਪੰਜ ਕੁ ਮਿੰਟ ਕੱਟਣੇ ਨੇ। ਸੋ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ।
ਜੀ। ਸ਼ੁਕਰੀਆ ਜੀ ਗੁਰਪ੍ਰੀਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਿਲਕੁਲ ਮੈਂ ਵੀ ਮਾਫੀ ਮੰਗ ਲੈਣਾ, ਹੋ ਜਾਵਾਂਗੇ ਠੀਕ ਇੱਕ ਦੋ ਦਿਨਾਂ ਤੱਕ, ਕੋਈ ਨਾ ਜੀ।
ਜੀ ਜੀ, ਆਡੀਅੰਸ ਜਾਣੀ ਜਾਣ ਹੈ, ਆਪਾਂ ਇਹੀ ਆਖ ਸਕਦੇ ਹਾਂ। ਸੋ ਸੋ
ਹਾਂਜੀ ਹਾਂਜੀ, ਹੁਣ ਹੁਣ ਤਾਂ ਪੁਰਾ- ਪੁਰਾਣੀ ਹੋ ਗਈ ਨਾ ਲਿਹਾਜ਼, ਪੁਰਾਣੀ ਹੋ ਗਈ ਮੇਰੀ।
ਜੀ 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 ਜੀ। ਸੋ ਸਭ ਤੋਂ ਪਹਿਲਾਂ ਕਰਦੇ ਚੱਲੀਏ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਦਾ ਖਾਸ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਖੇਤਰ ਦੇ ਵਿੱਚ ਨਿਭਾ ਰਹੇ ਨੇ ਸੇਵਾ। ਸੰਪਰਕ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ ਜੀ ਟਿਰਕਿਆਣਾ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। Krishan Dhanota Yuba City, Baljinder Singh Nijjar Woodland, G N lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਹੈ ਦੋ ਸੌ ਨੌ ਦੋ ਸੌ ਸਤੱਤਰ ਸਿਫਰ ਇੱਕ ਸੌ ਤੇਰਾਂ। Jaswinder Singh Nagra Roswell, Avtar Singh Sangha Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਤੋਂ ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਸਭ ਤੋਂ ਪਹਿਲੀ ਖਬਰ ਤੇ ਜੇਕਰ ਆਪਾਂ ਚੱਲੀਏ ਤਾਂ ਮਿੰਟੂ ਜੀ, ਇਹ ਮੈਡਮ ਜੀ ਦਾ ਦਿਲ ਭਾਰਾ ਹੋ ਗਿਆ। ਕਹਿੰਦੇ ਜਿਹੜੇ ਪਹਿਲਾਂ ਕਲਾਕਾਰ ਸੀ ਤੇ ਫਿਰ ਸਿਆਸਤ 'ਚ ਪੈਰ ਧਰਿਆ, ਖਾਸਾ ਸੰਘਰਸ਼ ਕੀਤਾ, Anmol ਗਗਨ ਮਾਨ ਹੋਣੀ ਖਰੜ ਤੋਂ ਇਹ ਵਿਧਾਇਕ ਬਣਦੇ ਨੇ ਪਹਿਲੀ ਵਾਰ, ਤੇ ਉਸ ਤੋਂ ਬਾਅਦ ਇਹਨਾਂ ਦਾ ਅਚਾਨਕ ਕਹਿੰਦੇ ਦਿਲ ਭਾਰਾ ਹੋ ਗਿਆ। ਤਿੰਨ ਕੁ ਦਿਨ ਹੀ ਹੋਏ ਸੀ ਹਾਲੇ ਕੇਜਰੀਵਾਲ ਸਾਹਿਬ ਨਾਲ ਮੁਲਾਕਾਤ ਕਰਕੇ ਵਾਪਸ ਪਰਤਿਆਂ ਨੂੰ ਤੇ ਅਸਤੀਫਾ ਦੇ ਦਿੱਤਾ ਜੀ। ਕਹਿੰਦੇ ਵੀ ਮੇਰਾ ਕਰੋ ਅਸਤੀਫਾ ਸਵੀਕਾਰ। ਪਰ ਅਗਲੇ ਦਿਨ ਹੀ ਅਮਨ ਅਰੋੜਾ ਸਾਹਿਬ ਪਾਰਟੀ ਪ੍ਰਧਾਨ ਜਾ ਪਹੁੰਚਦੇ ਨੇ, ਅਸਤੀਫਾ ਵਿਧਾਨ ਸਭਾ ਤੋਂ ਦਿੱਤਾ ਤੇ ਇਹ ਪਾਰਟੀ ਪੱਧਰ ਤੇ ਜਾ ਕੇ ਕਹੀ ਜਾਂਦੇ ਨੇ ਕਿ ਅਸੀਂ ਸਾਡੀ ਗਿੱਠਮਿੱਠ ਹੋ ਗਈ ਹੈ ਤੇ ਬੀਬੀ ਜੀ ਨੂੰ ਅਸੀਂ ਸਮਝਾ ਲਿਆ। ਉਧਰ ਮੁੱਖ ਮੰਤਰੀ ਸਾਹਿਬ ਵੀ ਕਹੀ ਜਾਂਦੇ ਨੇ ਨੌਜਵਾਨਾਂ ਦੀ ਤਾਂ ਬਹੁਤ ਲੋੜ ਹੈ ਸਿਆਸਤ 'ਚ। ਪਾਇਓ ਜਰਾ ਚਾਨਣਾ ਜੀ, ਪਹਿਲਾਂ ਜਾਣ ਦੀ ਕਹਾਣੀ ਕੀ ਸੀ ਤੇ ਹੁਣ ਆਉਣ ਦੀ ਕੀ ਹੈ?
ਦੇਖੋ ਗੱਲ ਇਹ ਆ ਕਿ ਕੰਮ ਸਾਰਾ ਨਾ ਰੁਲਦ ਗੁਲਦ ਹੋਇਆ ਪਿਆ ਗੁਰਪ੍ਰੀਤ ਜੀ,
ਜੀ
ਕਿ ਜਿਹੜੇ ਤੇ ਕਮੇਡੀਅਨ ਨੇ ਉਹ ਰਾਜਨੀਤੀ ਕਰ ਰਹੇ ਆ
ਜੀ
ਤੇ ਲੋਕ ਰਾਜਨੀਤੀ ਨੂੰ ਮਤਲਬ ਕਿ ਇੱਕ ਕਮੇਡੀ ਦੇ ਤੌਰ ਤੇ ਹੀ ਲੈ ਰਹੇ ਨੇ,
ਹੂੰ।
ਠੀਕ ਹੈ ਨਾ? ਸੋ ਉਹਨਾਂ ਦਾ ਵੀ ਹਿਸਾਬ ਕਿਤਾਬ ਅਲੱਗ ਤਰ੍ਹਾਂ ਦਾ। ਤੇ ਇੱਥੇ ਆ ਕੇ ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਇਹੋ ਜਿਹੀ ਆ ਕਿ ਅਸਤੀਫਾ ਵੀ ਲਤੀਫਾ ਬਣ ਜਾਂਦਾ ਹੈ, ਮਤਲਬ ਕਿ ਇੱਕ ਮਜ਼ਾਕ ਬਣ ਜਾਂਦਾ ਹੈ, ਇੱਕ ਚੁਟਕਲਾ ਬਣ ਜਾਂਦਾ ਹੈ।
ਜੀ ਜੀ
ਹੁਣ ਜਿਹੜੀ ਗੱਲ ਹੈਗੀ ਆ ਇਸ ਬੀਬੀ ਦੇ ਜਾਣ ਦੀ ਗੱਲ ਹੋਵੇ ਤੇ ਚਾਹੇ ਫੇਰ ਆਪਦੇ ਅਸਤੀਫੇ ਤੋਂ ਪੈਰ ਪਿਛਾਂ ਪੁੱਟਣ ਦੀ, ਇਹ ਮੈਂ ਤੁਹਾਨੂੰ ਥੋੜਾ ਜਿਹਾ ਇੱਕ ਓਵਰਵਿਊ ਦੇਣਾ, ਤੁਹਾਨੂੰ ਥੋੜਾ ਜਿਹਾ ਅੰਦਾਜ਼ਾ ਹੋਏਗਾ ਕਿ ਆਮ ਆਦਮੀ ਪਾਰਟੀ ਠੀਕ ਆ ਬਾਹਰੀ ਤੌਰ ਤੇ ਨਹੀਂ ਪਰ ਅੰਦਰੂਨੀ ਤੌਰ ਤੇ ਇਹਨਾਂ ਦੇ ਵਿੱਚ ਵੀ ਬਹੁਤ ਕੁਛ ਆ।
ਜੀ।
ਇਸ ਬੀਬੀ ਦੀ ਐਂਟਰੀ ਇੱਕ ਹੋਰ ਮਾਨ ਆ ਇੰਡਸਟਰੀ ਦਾ, ਤੁਸੀਂ ਸਮਝ ਹੀ ਗਏ ਹੋ, ਉਹਨਾਂ ਦੇ ਥਰੂ ਹੋਈ ਸੀ, ਜਿਨ੍ਹਾਂ ਦੀ ਫਿਲਮ 'ਚ ਵੀ ਭਗਵੰਤ ਮਾਨ ਹੋਰਾਂ ਨੇ ਕੰਮ ਕੀਤਾ ਸੀ।
ਜੀ। ਹੂੰ।
ਠੀਕ ਹੈ ਜੀ, ਕੰਪੇਨ ਵੀ ਕੀਤਾ ਹੋਇਆ ਉਸ ਮਾਨ ਨੇ ਇਸ ਮਾਨ ਵਾਸਤੇ, ਕਲਾਕਾਰ ਤੁਹਾਨੂੰ ਪਤਾ ਲੱਗ ਗਿਆ।
ਜੀ ਜੀ।
ਖੈਰ, ਬਾਅਦ ਦੇ ਵਿੱਚ ਜਿਹੜੀ ਇਸ ਬੀਬੀ ਨੂੰ ਟਿਕਟ ਮਿਲੀ ਸੀ ਉਹ ਰਾਘਵ ਚੱਡਾ ਦੇ ਕੋਟੇ 'ਚ ਮਿਲੀ ਸੀ, ਠੀਕ ਹੈ ਨਾ ਜੀ? ਗਾਂਹ ਦੀ ਗਾਂਹ ਜਿਵੇਂ ਤੁਹਾਨੂੰ ਪਤਾ ਨੇੜਤਾ ਹੋ ਜਾਂਦੀ ਹੈ ਲੀਡਰਾਂ ਦੀ, ਗਾਂਹ ਪਾਲੇ ਬਣ ਜਾਂਦੇ ਨੇ ਆਪੋ ਆਪਣੇ।
ਹੂੰ। ਜੀ।
ਰਾਘਵ ਚੱਡਾ ਹੋ ਗਿਆ ਸੀ ਕਮਜ਼ੋਰ।
ਜੀ।
ਰਾਘਵ ਚੱਡਾ ਦੇ ਕਮਜ਼ੋਰ ਹੋਣ ਦਾ ਮਤਲਬ ਵੀ ਇੱਕ ਤੇ ਇਹ ਆ ਕਿ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਦਾ ਹੀ ਆ ਰਾਘਵ ਚੱਡਾ, ਤੇ ਕੁਝ ਐਸੀਆਂ ਉਹਦੇ ਬਾਰੇ ਗੱਲਾਂ ਇਹਨਾਂ ਤੱਕ ਪੁੱਜੀਆਂ ਸੀ ਜੋ ਇਹਨਾਂ ਨੂੰ ਨਾਗਵਾਰ ਗੁਜ਼ਰੀਆਂ, ਬੌਸ ਨੂੰ ਖਾਸ ਤੌਰ ਤੇ। ਰਾਘਵ ਚੱਡਾ ਤੇ ਪਰ ਕੁਤਰ ਦਿੱਤੇ ਗਏ।
ਜੀ।
ਹੁਣ ਰਾਘਵ ਚੱਡਾ ਕਮਜ਼ੋਰ ਹੋਇਆ ਤੇ ਤੁਸੀਂ ਦੇਖ ਲਓ ਉਸ ਤੋਂ ਬਾਅਦ ਕਹਾਣੀ ਕੀ ਹੋਈ ਕਿ ਬੀਬੀ ਦੇ ਕੋਲੋਂ ਜਿਹੜਾ ਮੰਤਰੀ ਦਾ ਅਹੁਦਾ ਸੀ ਉਹ ਖੋਹ ਲਿਆ ਗਿਆ।
ਜੀ।
ਹੁਣ ਬੀਬੀ ਇੱਕ ਸਧਾਰਨ ਵਿਧਾਇਕਾ ਤੇ ਆਪ ਹੀ ਹੁਣ ਕਹਿੰਦੀ ਫਿਰਦੀ ਹੁੰਦੀ ਆ ਕਿ ਦਫ਼ਤਰਾਂ 'ਚ ਮੇਰੇ ਨਾਮ ਤੇ ਪੈਸੇ ਲੈ ਜਾਂਦੇ ਆ। ਤੁਹਾਨੂੰ ਯਾਦ ਹੋਏਗਾ ਦੋ ਚਾਰ ਵਾਰੀ ਨਹੀਂ ਕਈ ਵਾਰ ਇਹਨਾਂ ਨੇ ਇਸ ਤਰ੍ਹਾਂ ਦਾ ਸਟੇਟਮੈਂਟ ਦਿੱਤਾ।
ਹੂੰ ਜੀ।
ਅੱਛਾ, ਪਹਿਲਾ ਪਹਿਲ ਇਹਦਾ ਭਰਾ ਸੀ ਬੀਬੀ ਦਾ ਜਿਹੜਾ ਪੁਲਸੀਆ, ਉਹ ਵੀ ਉੱਥੇ ਬੜਾ ਸਰਗਰਮ ਸੀ, ਬੜੇ ਕਿੱਸੇ ਆ ਉੱਥੋਂ ਦੇ ਵੀ।
ਜੀ।
ਤਾਂ ਕੁੱਲ ਮਿਲਾ ਕੇ ਇਸ ਬੀਬੀ ਦੇ ਕੋਲ ਬਹੁਤੀ ਉੱਥੇ ਹੁਣ ਪਾਵਰ ਬਚੀ ਨਹੀਂ। ਕਾਰਨ ਕੁਝ ਵੀ ਰਹੇ ਹੁਣ ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਤਾਂ ਇਸ ਤਰ੍ਹਾਂ ਹੋਇਆ ਕਿ ਜਦੋਂ ਇਸ ਬੀਬੀ ਨੂੰ ਅਹਿਸਾਸ ਹੋਇਆ ਕਿ ਭਾਈ ਹੁਣ ਇਹਨਾਂ ਦੀ ਸਹੁਰਾ ਫੈਮਿਲੀ ਦਾ ਵੀ ਪਿਛੋਕੜ ਜੇ ਤੁਸੀਂ ਵੇਖੋਗੇ ਪੋਲੀਟੀਕਲ ਹੀ ਆ, ਹੋ ਸਕਦਾ ਬੀਬੀ ਨੇ ਕੁਝ ਹੋਰ ਸੋਚਿਆ ਹੋਵੇ, ਵਿਚਾਰਿਆ ਹੋਵੇ ਆਪਣਾ ਭਵਿੱਖ ਵੀ ਇੰਨਾ ਸਮਾਂ, ਤਾਂ ਅਸਤੀਫੇ ਦੀ ਗੱਲ ਹੋ ਗਈ।
ਜੀ।
ਆਮ ਆਦਮੀ ਪਾਰਟੀ ਨੂੰ ਪਹਿਲਾਂ ਕੋਈ ਪਰਵਾਹ ਹੈ ਨਹੀਂ ਸੀ ਕਿ ਬੀਬੀ ਜੇ ਜਾਂਦੀ ਆ ਤਾਂ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਨਾ ਤਾਂ ਉਹ ਇਹਨਾਂ ਦੇ ਨਾਲ ਕੋਈ ਵੱਡੇ ਮੰਚ ਤੇ ਨਜ਼ਰ ਆਉਂਦੀ ਸੀ, ਨਾ ਕੋਈ ਉਹ ਪਾਰਟੀ ਦੀ ਗੱਲ ਕਰਦੀ ਸੀ।
ਹੂੰ।
ਅਤੇ ਇਸ ਤੋਂ ਇਲਾਵਾ ਸੈਸ਼ਨ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿ ਜਾਂ ਤੇ ਬੀਬੀ ਦੀ ਸ਼ਿਰਕਤ ਬਹੁਤ ਘੱਟ ਤੇ ਜਾਂ ਸਰਗਰਮੀ ਬਹੁਤ ਘੱਟ।
ਹੁਣ ਪਰ ਕੀ ਹੋਇਆ ਕਿ ਜਦੋਂ ਇਸ ਬੀਬੀ ਦੇ ਅਸਤੀਫੇ ਦੀ ਗੱਲ ਹੋਈ, ਅੱਛਾ ਆਪ ਹੀ ਅਸਤੀਫਾ ਦਿੱਤਾ ਬੀਬੀ ਨੇ ਤੇ ਆਪ ਹੀ ਜਨਤਕ ਕਰ ਦਿੱਤੀ ਗੱਲ, ਅਸਤੀਫੇ ਦੀ ਕਾਪੀ ਤੇ ਜਨਤਕ ਹੀ ਨਹੀਂ ਕੀਤੀ ਬੀਬੀ ਨੇ।
ਜੀ। ਹੂੰ।
ਤਾਂ ਚੱਲ ਇਹ ਗੱਲ ਆਪਾਂ ਅੱਗੇ ਤੋਰਦੇ ਹਾਂ ਕਿ ਦੇਖੋ ਇਹਨਾਂ ਨੇ ਇਸ ਚੀਜ਼ ਨੂੰ ਵੇਖਿਆ ਕਿ ਲੋਕਾਂ ਦੇ ਵਿੱਚ ਤੇ ਯਾਰ ਇੰਨਾ ਨਕਾਰਾਤਮਕ ਮੈਸੇਜ ਗਿਆ ਕਿ ਸਾਰੀ ਕਹਾਣੀ ਜਿਹੜੀ ਖੁੱਲ ਰਹੀ ਆ ਕਿ ਖਾਸ ਤੌਰ ਤੇ ਬਈ ਇੱਕ ਹਲਕਾ ਖਾਲੀ ਕਰਵਾਉਂਦੇ ਆ, ਉਹਦੇ ਉੱਤੇ ਕੋਈ ਚੌਧਰੀ ਲਿਆ ਕੇ ਹੋਰ ਬਿਠਾ ਦਿੰਦੇ ਆ।
ਜੀ ਜੀ।
ਤਾਂ ਇਸ ਕਰਕੇ ਫਿਰ ਕੁਲਤਾਰ ਸਿੰਘ ਸੰਧਵਾਂ ਤੋਂ ਬਾਅਦ ਅਮਨ ਅਰੋੜਾ ਦੀ ਡਿਊਟੀ ਲੱਗੀ ਸੀ ਕਿ ਤੁਸੀਂ ਮਨਾਓ।
ਜੀ।
ਬੀਬੀ ਹੁਣ ਮੰਨੇ ਕਿਹੜੀ ਸ਼ਰਤ ਤੇ ਮੈਨੂੰ ਨਹੀਂ ਪਤਾ, ਪਰ ਇੱਕ ਵਾਰੀ ਇਹਨਾਂ ਨੇ ਕਿਹਾ ਜੀ ਕਿੱਸਾ ਬਚਾ। ਪਰ ਤੁਸੀਂ ਹੁਣ ਗੌਰ ਨਾਲ ਜਦੋਂ ਬੀਬੀ ਜੀ ਨੇ ਦੁਬਾਰਾ ਪੋਸਟ ਕੀਤੀ ਆ, ਉਹਨੂੰ ਦੁਬਾਰਾ ਜਦੋਂ ਤੁਸੀਂ ਪੜ੍ਹੋਗੇ ਗੌਰ ਦੇ ਨਾਲ ਤੇ ਤੁਸੀਂ ਵੇਖੋਗੇ ਕਿ ਆਮ ਆਦਮੀ ਪਾਰਟੀ ਵੀ ਲਿਖਿਆ ਉੱਥੇ, ਅਮਨ ਅਰੋੜਾ ਵੀ ਲਿਖਿਆ, ਸ਼ਾਇਦ ਕੇਜਰੀਵਾਲ ਵੀ ਲਿਖਿਆ ਹੋਵੇ, ਪਰ ਤੁਹਾਨੂੰ ਇੱਕ ਨਾਂ ਗੈਪ ਮਿਲੇਗਾ, ਉਹ ਹੈ ਭਗਵੰਤ।
ਜੀ। ਜੀ।
ਤੇ ਭਗਵੰਤ ਮਾਨ ਵੀ ਜਿਹੜਾ ਬੋਲੇ ਆ ਉਹ ਬੜਾ ਨਪਿਆ ਤੁਲਿਆ ਜਿਹਾ ਉਹਨਾਂ ਦਾ ਬਿਆਨ ਸੀ ਇਸ ਮੁੱਦੇ ਤੇ, ਤੁਹਾਨੂੰ ਪਤਾ ਹੀ ਆ।
ਹੂੰ ਜੀ ਜੀ।
ਤਾਂ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਮਾਮਲਾ ਜਿਹੜਾ ਉਹ ਦਰਅਸਲ ਪਾਵਰਲੈਸ ਹੋ ਜਾਣ ਦਾ ਇੱਕ ਤੇ ਇਹ ਨਜ਼ਰ ਆਉਂਦਾ। ਸੈਕੰਡ ਚੀਜ਼ ਇਹ ਆ ਕਿ ਬੀਬੀ ਨੇ ਸ਼ਾਇਦ ਦਬਕਾ ਮਾਰਿਆ ਹੋਵੇ, ਮੈਨੂੰ ਨਹੀਂ ਪਤਾ, ਪਰ ਉਹਦੀ ਗੱਲ ਜਿਹੜੀ ਆ ਨਾ ਉਹ ਟਿਕਾਣੇ ਲੱਗ ਗਈ, ਯਾਨੀ ਲੋਕਾਂ ਦੇ ਵਿੱਚ ਬੜਾ ਨਕਾਰਾਤਮਕ ਜਿਹਾ ਆਮ ਆਦਮੀ ਪਾਰਟੀ ਦੇ ਪ੍ਰਤੀ ਮੈਸੇਜ ਗਿਆ, ਜਿਹਦੇ ਤੋਂ ਬਾਅਦ ਫਿਰ ਇਹ ਕਵਾਇਦ ਸ਼ੁਰੂ ਹੁੰਦੀ ਆ ਕਿ ਬੀਬੀ ਨੂੰ ਮਨਾ ਲਿਆ ਜਾਵੇ।
ਜੀ। ਜੀ। ਸੋ ਜੇਕਰ ਆਪਾਂ ਅਗਲੀ ਖਬਰ ਦਾ ਰੁਖ ਕਰੀਏ ਤਾਂ ਅਗਲੀ ਖਬਰ ਕਹਿੰਦੀ ਹੈ ਕਿ ਸੁਨੀਲ ਜਾਖੜ ਹੋਣੀ ਆਖ ਰਹੇ ਨੇ ਕਿ ਸਮੇਂ ਦੀ ਲੋੜ ਹੈ ਅਕਾਲੀ ਤੇ ਭਾਜਪਾ ਵਾਲੇ ਇਕੱਠੇ ਹੋ ਜਾਣ। ਕੀ ਇਹ ਸੱਚੀਓ ਇਹਨਾਂ ਦਾ ਹੀ ਬਿਆਨ ਹੈ ਜਾਂ ਫਿਰ ਇਹ ਅਕਾਲੀ ਭਾਜਪਾ ਦਾ ਮਿਲਿਆ ਜੁਲਿਆ ਬਿਆਨ ਕਹਿ ਲਈਏ ਇਹਨੂੰ, ਕਿਉਂਕਿ ਅੰਦਰੋਂ ਕਈ ਲੋਕ ਕਹਿੰਦੇ ਨੇ ਵੀ ਤੰਦਾਂ ਤਾਂ ਜੁੜੀਆਂ ਹੋਈਆਂ ਨੇ, ਬਸ ਜੱਗ ਜ਼ਾਹਰ ਨਹੀਂ ਗੱਲ ਹਾਲੇ ਹੋਈ।
ਹਾਂ ਬਿਲਕੁਲ, ਬੜੇ ਮੁਸ਼ਕਲ ਸਵਾਲ ਪੁੱਛਦੇ ਹੋ ਤੁਸੀਂ ਗੁਰਪ੍ਰੀਤ ਜੀ, ਬੜੇ ਕਈ ਵਾਰ ਨਾ ਤੁਸੀਂ ਦੁਬਿਧਾ ਚ ਪਾ ਦਿੰਦੇ ਹੋ ਕਿ ਲੋਕ ਕਹਿੰਦੇ ਨੇ, ਲੋਕ ਨਹੀਂ ਕਹਿੰਦੇ, ਲੋਕਾਂ ਦਾ ਤਰਜਮਾਨ ਗੁਰਪ੍ਰੀਤ ਕਹਿ ਰਿਹਾ।
ਜੀ।
ਗੱਲ ਇਹ ਆ ਦੇਖੋ ਜੀ, ਹਾਂ ਗੱਲ ਇੱਕੋ ਹੀ ਹੈ, ਲੋਕ ਕਹਿ ਰਹੇ ਆ ਤੇ ਲੋਕਾਂ ਦੀ ਤਰਜਮਾਨੀ ਪੱਤਰਕਾਰੀ ਕਰਦੇ ਆ। ਤਾਂ ਖੈਰ ਦੇਖੋ, ਜਿੰਨਾ ਕੁ ਮੈਨੂੰ ਪਤਾ ਗੁਰਪ੍ਰੀਤ ਜੀ,
ਜੀ। ਜੀ।
ਆਪਣੇ ਪਿੰਡ ਤੋਂ ਬਾਦਲ ਪਿੰਡ ਕੋਈ ਦੂਰ ਵੀ ਨਹੀਂ ਹੈ। ਸੁੱਖ ਨਾਲ ਹੁਣ ਇੱਕ ਅੱਛਾ ਖਾਸਾ ਟਾਈਮ ਹੋ ਗਿਆ ਜੀ ਇਹਨਾਂ ਦੇ ਵਿੱਚ ਰਹਿੰਦਿਆਂ ਕਰਦਿਆਂ ਨੂੰ, ਬਹੁਤ ਸਾਰੇ ਲੀਡਰ ਮਿਲ ਪੈਂਦੇ ਆ, ਆਫ the record ਗੱਲ ਵੀ ਕਰ ਲੈਂਦੇ ਆ। ਮੈਂ ਇਮਾਨਦਾਰੀ ਨਾਲ ਕਹਾਂ ਸਾਰੀਆਂ ਪਾਰਟੀਆਂ ਤੇ ਹੀ ਹੈ
ਜੀ ਜੀ।
ਤੇ ਉਹ ਦਿਨ ਤੁਹਾਡੀ ਜ਼ਿੰਦਗੀ 'ਚ ਵੀ ਆਇਆ ਪਿਆ, ਇਹ ਸਾਰਿਆਂ ਨਾਲ ਹੀ ਹੁੰਦਾ ਕਿ ਆਪਣੇ ਆਪ ਹੀ ਤੁਹਾਡੇ ਸੋਰਸਸ, ਆਪਣੇ ਆਪ ਹੀ ਨੈਟਵਰਕ ਬਣਦੇ ਰਹਿੰਦੇ ਆ। ਮੈਂ ਜਿੰਨਾ ਕੁ ਜਾਣਦਾ ਆ ਕਿ ਦੇਖੋ ਸੁਖਬੀਰ ਸਿੰਘ ਬਾਦਲ ਹੋਰੀ ਆਪਣੇ ਨੇੜਦਿਆਂ ਨੂੰ, ਬਿਲਕੁਲ ਤੁਸੀਂ ਦਰੁਸਤ ਕਿਹਾ, ਆਪਦੇ ਨੇੜਦਿਆਂ ਨੂੰ ਤਾਂ ਇਹੋ ਹੀ ਗੱਲ ਕਹਿੰਦੇ ਆ ਕਿ ਬਈ ਆਪਣਾ ਸਮਝੌਤਾ ਹੋ ਜਾਣਾ।
ਪਰ ਮੇਰੀ ਆਪਣੀ ਕਹਿ ਲਓ ਕਿ ਆਬਜ਼ਰਵੇਸ਼ਨ ਹੈ ਇਸ ਮਾਮਲੇ ਦੇ ਵਿੱਚ ਕਿ ਅਮਿਤ ਸ਼ਾਹ ਨਹੀਂ ਚਾਹੁੰਦੇ ਕਿ ਮਜੀਠੀਏ ਵਾਲਾ ਤੇ ਦੂਸਰਾ ਸੁਖਬੀਰ ਸਿੰਘ ਬਾਦਲ ਵਾਲਾ, ਇੱਕ ਹੈ ਬੇਅਦਬੀ ਦਾ ਤੁਹਾਨੂੰ ਪਤਾ ਹੈ, ਤੇ ਇੱਕ ਜੁੜਦਾ ਹੈ ਜਾ ਕੇ ਆਪਾਂ ਵੇਖੀਏ ਤੇ ਡਰੱਗ ਦੇ ਮਾਮਲੇ ਦੇ ਨਾਲ।
ਜੀ
ਜਦੋਂ ਇਹ ਚੀਜ਼ਾਂ ਜੁੜਦੀਆਂ ਨੇ ਗੁਰਪ੍ਰੀਤ ਜੀ, ਤਾਂ ਫਿਰ ਕੋਈ ਤੁਹਾਨੂੰ ਪਤਾ ਹੀ ਆ ਵੱਡੀ ਕੌਮੀ ਪਾਰਟੀ ਜਿਹੜੀ ਹੈ ਨਾ, ਉਹ ਕਈ ਵਾਰ ਰਿਸਕ ਲੈਣ ਤੋਂ ਡਰਦੀ ਹੁੰਦੀ ਆ ਕਿ ਨਹੀਂ ਅਸੀਂ ਏਦਾਂ ਕਰ ਲਈਏ, ਕੋਈ ਕਦਮ ਪੁੱਟ ਲਈਏ ਤੇ ਫਿਰ ਸਾਡੇ ਲਈ ਕਿਤੇ ਮੁਸ਼ਕਲ ਨਾ ਆ ਜਾਵੇ। ਸੋ ਇਸ ਵਾਸਤੇ ਮੈਨੂੰ ਲੱਗਦਾ ਕਿ ਅਮਿਤ ਸ਼ਾਹ ਵੀ ਹਾਲੇ ਸੋਚਣਗੇ, ਵਿਚਾਰਨਗੇ, ਕਿਉਂਕਿ ਇਹ ਮਾਮਲਾ ਉਹਨਾਂ ਵਾਸਤੇ ਵੀ ਦੁਵਿਧਾ ਵਾਲਾ ਕਿ ਕੀ ਕੀਤਾ ਜਾਵੇ। ਹੁਣ ਰਹੀ ਗੱਲ ਜਾਖੜ ਸਾਹਿਬ ਦੀ, ਜਾਖੜ ਸਾਹਿਬ ਬਾਰੇ ਮੈਂ ਅੱਗੇ ਵੀ ਇੱਕ ਦੋ ਵਾਰੀ ਗੱਲ ਇਹਨਾਂ ਦੇ ਮੂੰਹੋਂ ਸੁਣੀ ਆ, ਤੇ ਮੇਰਾ ਇਹੋ ਹੀ ਕਹਿਣਾ ਹੁੰਦਾ ਇਸ ਮਾਮਲੇ ਦੇ ਵਿੱਚ ਕਿ ਜਾਖੜ ਸਾਹਿਬ ਗੱਲ ਦਿਲ ਦੀ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਉਹਨਾਂ ਦੇ ਮੁੱਖ ਮੰਤਰੀ ਬਣਨ ਦਾ ਸੁਪਨਾ ਪੂਰਾ ਹੋ ਸਕਦਾ ਹੈ, ਕਿਉਂਕਿ ਅੱਜ ਵੀ ਉਹਨਾਂ ਦੇ ਉਹ ਜਿਵੇਂ ਗਾਣਾ ਸੀ ਨਾ, ਦਿਲ ਦਾ ਦਰਦ ਆ ਗਿਆ ਜ਼ੁਬਾਨ ਤੇ, ਅੱਜ ਵੀ ਉਹਨਾਂ ਨੇ ਇਹੋ ਗੱਲ ਕਹੀ ਕਿ ਉਸ ਵੇਲੇ ਜਿਸ ਵੇਲੇ ਮੈਨੂੰ ਮੁੱਖ ਮੰਤਰੀ ਬਣਾਉਣ ਦੀ ਗੱਲ ਚੱਲੀ ਸੀ ਤਾਂ ਮੇਰਾ ਹਿੰਦੂ ਹੋਣਾ ਹੀ ਆੜੇ ਆ ਗਿਆ, ਕਾਂਗਰਸ ਨਹੀਂ ਸੀ ਚਾਹੁੰਦੀ।
ਜੀ
ਤਾਂ ਇਹਦਾ ਮਤਲਬ ਇਹ ਆ ਕਿ ਉਹਨਾਂ ਨੇ ਸੁਪਨਾ ਤੇ ਵੇਖਿਆ ਹੋਇਆ ਨਾ, ਉਹ ਸੁਪਨਾ ਉਹਨਾਂ ਨੂੰ ਪਤਾ ਹੈ ਕਿ ਉਨੀ ਦੇਰ ਪੂਰਿਆ ਨਹੀਂ ਹੋ ਸਕਦਾ ਜਦੋਂ ਤੱਕ ਭਾਜਪਾ ਦੇ ਨਾਲ ਇੱਥੇ ਇੱਕ ਧਿਰ ਰਲ ਕੇ ਨਹੀਂ ਤੁਰਦੀ, ਖਾਸ ਤੌਰ ਤੇ ਅਕਾਲੀਆਂ 'ਚ। ਅੱਜ ਇਹਨਾਂ ਨੇ ਫੇਰ ਜੋੜਿਆ ਕਿ ਪੰਜਾਬੀਅਤ ਨੂੰ ਅੱਜ ਜ਼ਰੂਰਤ ਹੈ ਕਿ ਭਾਈ ਆਪਾਂ ਇਕੱਠੇ ਹੋਈਏ।
ਹੂੰ ਜੀ
ਹੁਣ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਅਮਿਤ ਸ਼ਾਹ ਵੀ ਦੁਵਿਧਾ 'ਚ ਆਇਆ ਇਸ ਚੀਜ਼ ਨੂੰ ਲੈ ਕੇ ਕਿ ਕੀਤਾ ਕੀ ਜਾਵੇ, ਕਿਉਂਕਿ ਜੇ ਉਹ ਇਹਨਾਂ ਵੱਲ ਦੇਖਦੇ ਤੇ ਦੋ ਚਿਹਰੇ ਆ ਜਿਨ੍ਹਾਂ ਦਾ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ, ਤੇ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਬਦਲ ਕਿਹੜਾ ਹੋਵੇ ਉਹਨਾਂ ਦੇ ਕੋਲ, ਇਹ ਵੀ ਇੱਕ ਬੜੀ ਵੱਡੀ ਟੈਨਸ਼ਨ ਆ।
ਜੀ
ਹੁਣ ਜੇ ਤੁਸੀਂ ਦੇਖੋਗੇ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹ ਠੀਕ ਆ, ਪਰ ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ, ਮੈਂ ਕਹਿਣਾ ਨਹੀਂ ਚਾਹੁੰਦਾ ਕਿਸੇ ਦਲ ਨੂੰ ਆਪਾਂ ਛਟਿਆਉਂਦੇ ਨਹੀਂ, ਕਿਸੇ ਦਾ ਨੁਕਸਾਨ ਕਰੀਏ, ਠੀਕ ਆ, ਹੁੰਗਾਰਾ ਉਹਨਾਂ ਨੂੰ ਮਿਲਿਆ, ਪਰ ਉਹ ਹੁੰਗਾਰਾ ਏਡੇ ਵੱਡੇ ਪੱਧਰ ਦਾ ਨਹੀਂ ਹੈ ਕਿ ਕੋਈ ਗੇਮ ਚੇਂਜਰ ਸਾਬਤ ਹੋ ਜਾਣ।
ਜੀ
ਫਿਰ ਉਧਰੋਂ ਅੰਮ੍ਰਿਤਪਾਲ ਸਿੰਘ ਦੇ ਉਭਾਰ ਦਾ ਵੀ ਡਰ ਆ ਕਿ ਕੱਲ ਨੂੰ ਇਹਨਾਂ ਦੀ ਜਿਹੜੀ ਮਤਲਬ ਕਿ ਮੇਨ ਸਟ੍ਰੀਮ ਦੀ ਪੋਲਿਟਿਕਸ ਆ ਪੰਜਾਬ ਦੀ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਹਾਵੀ ਹੋ ਜਾਵੇ, ਕਿਉਂਕਿ ਅਕਾਲੀ ਦਲ ਤੇ ਉਹ ਵੀ ਹੈ। ਸੋ ਇਸ ਕਰਕੇ ਕਈ ਦੁਵਿਧਾਵਾਂ ਨੇ ਇਸ ਗੱਠਜੋੜ 'ਚ।
ਜੀ
ਪਰ ਮੈਂ ਤੁਹਾਨੂੰ ਅੰਦਰ ਦੀ ਗੱਲ ਇਹ ਦੱਸ ਦਿੰਦਾ ਕਿ ਸੁਖਬੀਰ ਸਿੰਘ ਬਾਦਲ ਆਪਣੇ ਨੇੜਲਿਆਂ ਨੂੰ ਤੇ ਇਹੋ ਗੱਲ ਕਹਿੰਦੇ ਆ ਕਿ ਆਪਣਾ ਸਮਝੌਤਾ ਹੋ ਜਾਏਗਾ, ਤਾਂ ਮਤਲਬ ਕਿ ਗੱਲ ਤੇ ਚੱਲ ਰਹੀ ਹੈ।
ਠੀਕ ਹੈ ਨਾ, ਤੁਸੀਂ ਆਪਦੀ ਜਗ੍ਹਾ ਤੇ ਸਹੀ ਹੋ। ਜਿਹੜੇ ਲੋਕ ਤੁਹਾਨੂੰ ਕਹਿੰਦੇ ਆ ਕਿ ਗੁਰਪ੍ਰੀਤ ਜੀ ਆਹ ਗੱਲ ਏਦਾਂ, ਤਾਂ ਫਿਰ ਉਹ ਸਹੀ ਨੇ। ਪਰ ਮੈਂ ਜਿਵੇਂ ਕਿਹਾ ਕਿ ਇਹਦੇ ਵਿੱਚ ਹਾਲੇ ਕੁੰਡੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇੱਕ ਕਰਕੇ ਚੀਜ਼ਾਂ ਤੋਂ ਪਰਦਾ ਹਟੇਗਾ। ਪਰ ਭਾਜਪਾ ਜਾਏਗੀ ਤਾਂ ਜ਼ਰੂਰ ਕਿਸੇ ਨਾ ਕਿਸੇ ਧੜੇ ਦੇ ਨਾਲ ਤੇ ਖਾਸ ਤੌਰ ਤੇ ਜਾਏਗੀ। ਆਉਣ ਵਾਲੇ ਕੁਝ ਮਹੀਨਿਆਂ 'ਚ ਇਹ ਗੱਲ ਕਲੀਅਰ ਹੋ ਜਾਏਗੀ। ਤੇ ਜਾਖੜ ਜਿਹੜੀ ਗੱਲ ਕਹਿ ਰਹੇ ਆ ਕਿ ਪੰਜਾਬੀਅਤ ਦੇ ਲਿਹਾਜ਼ ਨਾਲ, ਉਹ ਸ਼ਾਇਦ ਜੋੜ ਹਿੰਦੂ ਸਿੱਖ ਨਾਲ ਹੀ ਰਹੇ ਨੇ, ਤੇ ਭਾਜਪਾ ਇਹੀ ਚੀਜ਼ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਕਰੇਗੀ ਜੀ।
ਜੀ ਜੀ। ਉਹ ਗੱਲ ਨੂੰ ਚੇਤੇ ਕਰਦੇ ਨੇ ਉਹ ਅਟਲ ਬਿਹਾਰੀ ਵਾਜਪਾਈ ਤੇ ਜਦੋਂ ਇਧਰੋਂ ਬਾਦਲ ਸਾਹਿਬ ਸੀ, ਉਹ ਉਹਦੀ ਸਾਂਝ ਪਾਉਂਦੇ ਨੇ, ਬਾਰ-ਬਾਰ ਉਹੀ ਗੱਲਾਂ ਕਰਦੇ ਨੇ ਤੇ ਨਾਲ ਦੀ ਨਾਲ ਤੰਜ ਵੀ ਸਹਿਣੇ ਪੈਂਦੇ ਨੇ, ਫਿਰ ਰਾਜਾ ਵੜਿੰਗ ਵਰਗੇ ਸਵਾਲ ਚੱਕਣਾ ਸ਼ੁਰੂ ਕਰ ਦਿੰਦੇ ਨੇ। ਪਰ ਆਪਾਂ ਇਸ ਤੋਂ ਜੇਕਰ ਅੱਗੇ ਵਧੀਏ, ਅਗਲੀ ਖਬਰ ਲੈਂਡ ਪੂਲਿੰਗ ਦੇ ਨਾਲ ਜੁੜੀ ਹੋਈ ਹੈ। ਮੁੱਖ ਮੰਤਰੀ ਸਾਹਿਬ ਦੇ ਰਹੇ ਨੇ ਲੈਂਡ ਪੂਲਿੰਗ ਦੇ ਉੱਪਰ ਸਫਾਈਆਂ, ਪਰ ਪਿੰਡੋਂ ਪਿੰਡੀ ਜਿਸ ਤਰੀਕੇ ਦੇ ਨਾਲ ਮਤੇ ਪੈਂਦੇ ਨਜ਼ਰ ਆ ਰਹੇ ਨੇ, ਲੋਕਾਂ 'ਚ ਲਾਮਬੰਦੀ ਜਿਸ ਤਰੀਕੇ ਦੀ ਛਿੜੀ ਹੋਈ ਹੈ, ਲੱਗਦਾ ਕਿ ਇਹ ਇਹ ਲੈਂਡ ਪੂਲਿੰਗ ਵਾਲਾ ਮਾਮਲਾ ਕਿੱਧਰ ਨੂੰ ਜਾਊਗਾ, ਕੀ ਝਲਕ ਪੈਂਦੀ ਹੈ ਜੀ ਇਹਦੀ?
ਇਹ ਲੈਂਡ ਪੂਲਿੰਗ ਦਾ ਮਾਮਲਾ ਹੁਣ ਘੱਟ ਆ, ਇਹ ਲੈਗ ਪੂਲਿੰਗ ਦਾ ਜ਼ਿਆਦਾ ਹੋ ਗਿਆ ਮੈਨੂੰ ਲੱਗਦਾ
ਜੀ। ਹੂੰ ਜੀ।
ਕਿ ਇੱਕ ਦੂਜੇ ਦੀਆਂ ਲੱਤਾਂ। ਮਤਲਬ ਕਿ ਜੇ ਤੁਸੀਂ ਵੇਖੋਗੇ ਕਿ ਕਿਸਾਨ ਆਗੂ ਤੇ ਮਾਨ, ਯਾਨੀ ਕਿਸਾਨ ਤੇ ਮਾਨ, ਇਹ ਕਮਸਾਨ ਇਹਨਾਂ ਦਾ।
ਜੀ,
ਤੁਹਾਨੂੰ ਪਤਾ ਮਾਨ ਸਾਹਿਬ ਬੜਾ ਕਈ ਵਾਰ ਸ਼ਬਦਾਂ ਦੇ ਰਾਹੀਂ ਨੀਵਾਂ ਦਿਖਾਉਂਦੇ ਨੇ ਕਿਸਾਨ ਆਗੂਆਂ ਨੂੰ, ਤੇ ਉਹਨਾਂ ਨੇ ਆਪਣੇ ਐਕਸ਼ਨਸ ਦੇ ਜ਼ਰੀਏ, ਖਾਸ ਤੌਰ ਤੇ ਪੁਲਸੀਆ ਐਕਸ਼ਨ ਦੇ ਆਪਾਂ ਪੱਖ ਤੋਂ ਗੱਲ ਕਰੀਏ ਤਾਂ ਉਹਨਾਂ ਨੇ ਇਹਨਾਂ ਨੂੰ ਖਿੰਡਾਇਆ ਵੀ ਆ, ਇਹਨਾਂ ਦਾ ਦਾਬਾ ਜਿਹੜਾ ਹੈ ਉਹ ਖਤਮ ਵੀ ਕੀਤਾ ਹੈ।
ਹੂੰ
ਹੁਣ ਉਹ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਹੀ ਅੱਗੇ ਵਧਣਾ ਚਾਹੁੰਦੇ ਆ। ਕਿਸਾਨਾਂ ਨੂੰ ਇਹ ਲੱਗਦਾ ਹੈ ਕਿ ਹੁਣ ਵੇਲਾ ਆ ਗਿਆ ਕਿ ਮਾੜਾ ਜਿਹਾ ਦਿਖਾਈਏ ਤਾਂ, ਠੀਕ ਹੈ ਨਾ ਜੀ।
ਜੀ
ਤੋ ਮਾਨ ਨੂੰ ਇਹਨਾਂ ਚੀਜ਼ਾਂ ਦਾ ਅੰਦਾਜ਼ਾ ਹੈ ਕਿ ਕਿਸਾਨ ਆਗੂ ਜੇ ਦੁਬਾਰਾ ਤੋਂ ਮੈਨੂੰ ਮੁੱਠ ਹੋ ਕੇ ਪਏ, ਉਧਰੋਂ ਐਂਟੀ ਇਨਕੰਬੈਂਸੀ ਜਿਹੜੀ ਹੈ ਉਹ ਵੱਧਦੀ ਤੁਰੀ ਗਈ ਤਾਂ ਬਹੁਤ ਔਖਾ ਹੋ ਜਾਏਗਾ। ਔਰ ਅਰਵਿੰਦ ਕੇਜਰੀਵਾਲ ਇੱਥੋਂ ਦੇ ਕਾਰੋਬਾਰੀਆਂ ਨੂੰ ਜ਼ੁਬਾਨ ਦੇ ਚੁੱਕੇ ਨੇ ਅੰਦਰੇ ਅੰਦਰ, ਤੁਹਾਨੂੰ ਪਤਾ ਲੁਧਿਆਣੇ ਵੈਸਟ ਦਾ ਇਲੈਕਸ਼ਨ ਕਿਵੇਂ ਇਹਨਾਂ ਨੇ ਜਿੱਤਿਆ। ਸੋ ਇਸ ਕਰਕੇ ਇਹਨਾਂ ਦਾ ਹੁਣ ਮਾਮਲਾ ਜਿਹੜਾ ਉਹ ਆਹਮਣੇ ਸਾਹਮਣੇ ਵਾਲਾ ਹੋ ਗਿਆ। ਅੱਜ ਜੇ ਤੁਸੀਂ ਵੇਖੋਗੇ ਲੈਂਡ ਪੂਲਿੰਗ ਦੇ ਮਾਮਲੇ 'ਚ ਇਹਨਾਂ ਨੇ ਬਕਾਇਦਾ ਇਹ ਸਪਸ਼ਟ ਕੀਤਾ ਕਿ ਕਿਸਾਨਾਂ ਤੋਂ ਕਿਸੇ ਪ੍ਰਕਾਰ ਦੀ ਜ਼ਬਰਦਸਤੀ ਕਰਕੇ ਜ਼ਮੀਨ ਨਹੀਂ ਲਈ ਜਾਏਗੀ, ਮਤਲਬ ਕਿ ਉਹ ਸਹਿਮਤ ਹੋਣਗੇ।
ਹੂੰ ਜੀ
ਪਰ ਅਖਬਾਰਾਂ ਦੇ ਵਿੱਚ ਤੇ ਤੁਸੀਂ ਦੇਖਿਆ ਹੋਣਾ ਖਸਰਾ ਨੰਬਰ ਤੱਕ ਵੀ ਇਸ਼ਤਿਹਾਰਾਂ ਦੇ ਰੂਪ 'ਚ ਦੇ ਦਿੱਤੇ ਗਏ ਨੇ। ਦੂਜੀ ਗੱਲ, ਇਹ ਵਾਰ-ਵਾਰ ਤੰਤਰ ਆਪਦਾ ਝੋਕ ਰਹੇ ਨੇ, ਅਖਬਾਰ ਖਰੀਦ ਲਏ ਗਏ ਵੱਡੇ, ਵੈਸੇ ਵੀ ਅਖਬਾਰਾਂ ਬਾਰੇ ਗੱਲ ਕਹੀ ਜਾਂਦੀ ਹੈ ਕਿ ਕੋਈ ਸਮਾਂ ਸੀ ਜਦੋਂ ਛਪ ਕੇ ਵਿਕਦੇ ਸਨ, ਅੱਜ ਕੱਲ੍ਹ ਵਿਕ ਕੇ ਛਪਦੇ ਆ।
ਜੀ ਜੀ
ਕੁਝ ਚੈਨਲ ਖਰੀਦ ਲਏ ਇਹਨਾਂ ਨੇ। ਹੁਣ ਕੀ ਆ ਕਿ ਇਨਫਲੂਐਂਸਰ ਜਿਹੜੇ ਹੁੰਦੇ ਆ, ਉਹਨਾਂ ਵਾਸਤੇ ਇਹਨਾਂ ਨੇ ਪਾਲਿਸੀ ਲਿਆਂਦੀ ਹੋਈ ਆ, ਉਹਨਾਂ ਤੱਕ ਪਹੁੰਚ ਕਰ ਰਹੇ ਆ। ਜਿਵੇਂ ਆ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਵਲੌਗਰ ਹੈ, ਕੋਈ ਫਲਾਣਾ ਢਮਕਾਣਾ, ਵੈਸੇ ਆਪਾਂ ਵੀ ਉਹਨਾਂ ਚੋਂ ਹੀ ਆ ਗਏ। ਤੇ ਉਹ ਜਿਹੜੇ ਇਦਾਂ ਦੇ ਕੁਝ ਨੂੰ ਮਤਲਬ ਕਿ ਚੋਗਾ ਪਾਇਆ ਜਾ ਰਿਹਾ, ਕਈਆਂ ਨੂੰ ਦਾਬਾ ਵੀ ਲਾਇਆ ਜਾ ਰਿਹਾ ਕਿ ਲੈਂਡ ਪੂਲਿੰਗ ਤੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਰਕਾਰ ਪ੍ਰਤੀ ਸਕਾਰਾਤਮਕ ਇਹ ਜਿਹੜੀ ਛਵੀ ਆ ਪੇਸ਼ ਕਰੋ।
ਹੂੰ।
ਤਾਂ ਕੁੱਲ ਮਿਲਾ ਕੇ ਗੁਰਪ੍ਰੀਤ ਜੀ, ਇਹ ਪ੍ਰਚਾਰ ਤੰਤਰ ਵੀ ਮਤਲਬ ਕਿ ਆਪਦਾ ਝੋਕ ਰਹੇ ਨੇ, ਪਰ ਜਿਹੜੀ ਗੱਲ ਕਹਿ ਰਹੇ ਨੇ ਵਾਰ-ਵਾਰ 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 ਕਿ ਅਸੀਂ ਜ਼ਬਰਦਸਤੀ ਨਹੀਂ ਕਰ ਰਹੇ, ਤਾਂ ਤੁਸੀਂ ਸਰ ਲੈਂਡ ਐਕੁਜੀਸ਼ਨ ਐਕਟ ਆ ਜਿਹੜਾ, ਉਹਦੇ ਮੁਤਾਬਕ ਕਰ ਲਓ,
ਜੀ। ਜੀ। ਹੂੰ। ਜੀ।
ਫਿਰ ਤੁਸੀਂ ਉਸ ਨੂੰ ਕਿਉਂ ਬਾਈਪਾਸ ਕਰ ਰਹੇ ਹੋ? ਕਿਉਂ? ਉਹਦਾ ਵੀ ਜਵਾਬ ਹੈ, ਕਿਉਂਕਿ ਉਹਦੇ ਵਿੱਚ ਕਿਸਾਨ ਨੂੰ ਕਹਿ ਲਓ ਕਿ ਚਾਰ ਗੁਣਾ ਫਾਇਦਾ ਹੁੰਦਾ ਹੈ, ਜਦ ਕਿ ਇੱਥੇ ਮਿਲਣਾ ਹੀ ਚੌਥਾ ਹਿੱਸਾ ਹੈ।
ਜੀ। ਹੂੰ।
ਠੀਕ ਹੈ ਨਾ ਜੀ? ਸੋ ਇਹ ਲੈਂਡ ਪੂਲਿੰਗ ਦੇ ਵਿੱਚ ਕਈ ਖਾਮੀਆਂ, ਕਈ ਤਰੁੱਟੀਆਂ ਹਨ ਤੇ ਸਿੱਧੇ ਤੌਰ ਤੇ ਇੰਟਰਸਟ ਦਿੱਲੀ ਵਾਲਿਆਂ ਦਾ ਜੁੜਿਆ ਹੋਇਆ ਹੈ।
ਜੀ, ਜੀ। ਜੀ।
ਸੋ ਇਸ ਕਰਕੇ ਜ਼ਮੀਨ ਦੇ ਨਾਲ ਜੁੜਿਆ ਮਸਲਾ ਸੀ। ਮਾਨ ਸਾਹਿਬ ਤੋਂ ਤਾਂ ਤੁਹਾਨੂੰ ਪਤਾ ਹੀ ਆ ਕਿਵੇਂ ਅਥਾਰਟੀਆਂ ਦੀਆਂ ਪਾਵਰਾਂ ਵਾਪਸ ਲੈ ਲਈਆਂ ਗਈਆਂ, ਚੀਫ ਸੈਕਟਰੀ ਜਿਹੜੇ ਲਾਏ ਗਏ ਸਨ ਕੇਜਰੀਵਾਲ ਵੱਲੋਂ ਹੀ ਉਹ ਸਾਰਾ ਕੁਝ ਹੋਇਆ ਸੀ, ਉਹਨਾਂ ਨੂੰ ਜਿਸ ਤਰ੍ਹਾਂ ਚਾਬੀਆਂ ਸੌਂਪੀਆਂ ਗਈਆਂ, ਤਾਂ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਨੂੰ ਹੁਣ ਬੋਲਣਾ ਪੈ ਰਿਹਾ। ਮੈਨੂੰ ਲੱਗਦਾ ਕਿ ਢਿੱਡੋਂ ਉਹ ਵੀ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਨਹੀਂ ਹੈਗੇ, ਪਰ ਉਹਨਾਂ ਨੂੰ ਬੋਲਣਾ ਪੈ ਰਿਹਾ ਜੀ ਇਸ
ਜੀ। ਹੂੰ, ਇਖਤਿਆਰ ਤਾਂ ਪਹਿਲਾਂ ਹੀ ਖੋਹ ਲਏ ਗਏ ਬੜੇ ਹਿਸਾਬ ਦੇ ਨਾਲ, ਤੇ ਹੁਣ ਤਾਂ ਬਸ ਗਾਲਾਂ ਖਾਣ ਨੂੰ ਹੀ ਮਾਨ ਸਾਹਿਬ ਨੇ, ਬਾਕੀ ਕੰਮ ਤਾਂ ਸਾਰਾ ਉੱਪਰੋਂ ਉੱਪਰ ਹੀ ਹੋਈ ਜਾਂਦਾ, ਬਾਹਰੋਂ ਬਾਹਰ ਹੀ ਕੰਮ ਚੱਲੀ ਜਾਂਦਾ। ਸੋ ਅੱਗੇ ਜੇਕਰ ਆਪਾਂ ਚੱਲੀਏ ਤਾਂ ਅੱਜ ਜਿੱਥੇ ਸੰਸਦ ਸ਼ੁਰੂ ਹੋਈ ਹੈ ਤੇ ਸੰਸਦ ਦੇ ਵਿੱਚ ਪਹਿਲੇ ਦਿਨ ਹੀ ਦਰਬਾਰ ਸਾਹਿਬ ਨੂੰ ਜਿਹੜੀਆਂ ਧਮਕੀ ਭਰੀਆਂ ਈਮੇਲਸ ਆ ਰਹੀਆਂ ਨੇ ਉਹਨਾਂ ਦੀ ਚਰਚਾ ਛਿੜੀ ਹੈ। ਚਰਚਾ ਕਿਹਨੇ ਛੇੜੀ ਹੈ ਤੇ ਕੀ ਇਸ ਤੇ ਕੋਈ ਸਕਾਰਾਤਮਕ ਗੱਲ ਵੀ ਹੋਈ ਹੈ, ਕੋਈ ਪਹਿਲੂ ਛੂਹਿਆ ਗਿਆ? ਪਾਇਓ ਜ਼ਰਾ ਚਾਨਣਾ।
ਟਾਈਮ। ਦੇਖੋ, ਜੋ ਚਰਚਾ ਹੋਈ ਆ ਉੱਥੇ, ਇਹ ਮੁੱਦਾ ਜਿਹੜਾ ਗਿਆ, ਇਹ ਹੀ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਵੱਡੀ ਗੱਲ ਹੈ ਜੀ, ਠੀਕ ਹੈ ਨਾ?
ਜੀ।
ਤੋ ਮਤਲਬ ਕਿ ਜਿਹੜੇ ਮੈਂਬਰ ਪਾਰਲੀਮੈਂਟ ਆ ਘੁਬਾਇਆ ਸਾਹਿਬ, ਇਹਨਾਂ ਨੇ ਇਹ ਮੁੱਦਾ ਜਿਹੜਾ ਹੈ ਉਹ ਉੱਥੇ ਉਠਾਇਆ ਹੈ।
ਜੀ।
ਗੁਰਪ੍ਰੀਤ ਜੀ, ਗੱਲ ਅਸਲ ਦੇ ਵਿੱਚ ਇਹ ਆ ਕਿ ਤੁਹਾਨੂੰ ਯਾਦ ਹੈ ਵੀਕਐਂਡ ਤੇ ਇਸ ਮਰਤਬਾ ਇੱਕ ਵੱਡੀ ਖਬਰ ਆਈ ਸੀ ਕਿ ਕੋਈ ਦੁਬੇ ਨਾਂ ਦਾ ਸ਼ਖਸ ਹੈ, ਉਸ ਨੂੰ ਇਹਨਾਂ ਨੇ ਅਰੈਸਟ ਕੀਤਾ ਹੈ।
ਜੀ, ਜੀ।
ਪਰ ਕਮਾਲ ਦੀ ਗੱਲ ਹੈ ਕਿ ਉਸ ਤੋਂ ਬਾਅਦ ਉਸ ਖਬਰ ਬਾਬਤ ਕੁਝ ਵੀ ਇਹਨਾਂ ਨੇ ਦੱਸਿਆ ਨਹੀਂ।
ਹੂੰ।
ਮਤਲਬ ਮੈਂ ਹਮੇਸ਼ਾ ਕਹਿੰਦਾ ਕਿ ਪੁਲਿਸ ਨੂੰ ਹੁਣ ਥੋੜਾ ਜਿਹਾ ਆਪਣਾ ਰਵੱਈਆ ਚੇਂਜ ਕਰਨ ਦੀ ਜ਼ਰੂਰਤ ਹੈ, ਪਰ ਪੁਲਿਸ ਕੀ ਕਰੇ, ਇਹਦੇ ਵਿੱਚ ਸਰਕਾਰਾਂ ਹੀ ਤੁਹਾਨੂੰ ਪਤਾ ਜਾਂ ਸਿਆਸਤਾਂ ਹੀ ਬਹੁਤ ਵੱਡਾ ਰੋਲ ਅਦਾ ਕਰਦੀ ਕਿ ਗੱਲ ਘੱਟੋ ਘੱਟ ਜਦੋਂ ਇਸ ਤਰ੍ਹਾਂ ਦੀ ਸੈਂਸਿਟਿਵ ਮਾਮਲੇ ਦੀ ਹੋਵੇ ਤਾਂ ਉਹ ਸਪਸ਼ਟਤਾ ਜ਼ਿਆਦਾ ਰੱਖਦੀ ਕਿ ਉਸ ਬੰਦੇ ਦੀ ਮਨਸ਼ਾ ਕੀ ਸੀ, ਐਡਾ ਪੜ੍ਹਿਆ ਲਿਖਿਆ ਵਿਅਕਤੀ ਕਿਉਂ ਵਾਰ-ਵਾਰ ਇਹ ਗਲਤੀਆਂ ਕਰ ਰਿਹਾ ਸੀ, ਵਗੈਰਾ ਵਗੈਰਾ।
ਜੀ। ਜੀ ਜੀ।
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚੀਜ਼ਾਂ ਨੂੰ ਸਪਸ਼ਟਤਾ ਕਰੋ ਨਾ,
ਜੀ।
ਚੀਜ਼ਾਂ ਨੂੰ ਸਰ ਸਪਸ਼ਟਤਾ ਕਰੋ ਨਾ ਕਿ ਭਾਈ ਆਹ ਵਜ੍ਹਾ ਹੈ, ਐਸ ਵਜ੍ਹਾ ਕਰਕੇ ਇਹ ਬੰਦਾ ਜਿਹੜਾ ਵਾਰ-ਵਾਰ ਈਮੇਲ ਵਗੈਰਾ ਕਰ ਰਿਹਾ ਸੀਗਾ। ਹੁਣ ਤੁਸੀਂ ਇੱਕ ਚੀਜ਼ ਦੇਖੋ ਕਿ ਜਿਸ ਵੇਲੇ ਫੜਿਆ ਗਿਆ ਉਹ ਤੋਂ ਬਾਅਦ ਵੀ ਐਸਜੀਪੀਸੀ ਦਾ ਦਾਅਵਾ ਹੈ ਕਿ ਇਹਨਾਂ ਨੂੰ ਧਮਕੀ ਮਿਲੀ ਆ। ਤਾਂ ਹੁਣ ਸ਼ੇਰ ਸਿੰਘ ਘੁਬਾਇਆ ਜਿਹੜੇ ਮੈਂਬਰ ਪਾਰਲੀਮੈਂਟ ਆ ਫਿਰੋਜ਼ਪੁਰ ਤੋਂ, ਇਹਨਾਂ ਨੇ ਅੱਜ ਲੋਕ ਸਭਾ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੰਮ ਰੋਕੂ ਮਤਾ ਲਿਆਂਦਾ ਤੇ ਨਾਲ ਇਸ ਮੁੱਦੇ ਤੇ ਚਰਚਾ ਕਰਨ ਵਾਸਤੇ ਸਮਾਂ ਜਿਹੜਾ ਉਹ ਮੰਗਿਆ। ਨਾਲ ਉਹਨਾਂ ਨੇ ਕਿਹਾ ਕਿ ਹੁਣ ਤੱਕ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ ਤੇ ਇਹਦੀ ਜਿਹੜੀ ਜਾਂਚ ਪੜਤਾਲ ਆ ਉਹ ਨਿਰਪੱਖ ਢੰਗ ਦੇ ਨਾਲ ਹੋਵੇ ਤਾਂ ਕਿ ਸੱਚਾਈ ਜਿਹੜੀ ਆ ਉਹ ਸਾਹਮਣੇ ਆ ਜਾਵੇ।
ਹੂੰ ਜੀ।
ਤਾਂ ਗੱਲ ਇਹ ਆ ਕਿ ਚਲੋ ਸ਼ੇਰ ਸਿੰਘ ਘੁਬਾਇਆ ਦੇਖੋ ਬਹੁਤ ਮਜ਼ਾਕ ਬਣਦਾ ਇਹਨਾਂ ਦਾ ਕਈ ਵਾਰ, ਤੁਹਾਨੂੰ ਪਤਾ ਹੀ ਨਾ ਕਿ ਤਥਾ ਕਥਿਤ ਵੀਡੀਓ ਵਗੈਰਾ ਦਾ ਜੋ ਵੀ ਹੈ ਰਾਜਨੀਤੀ ਅੱਜ ਕੱਲ੍ਹ ਚੱਲਦਾ ਹੈ।
ਜੀ ਜੀ।
ਤੇ ਗੱਲ ਇਹ ਆ ਕਿ ਇਹਨਾਂ ਨੇ ਘੱਟੋ ਘੱਟ ਇਸ ਪਾਸੇ ਉੱਥੇ ਗੱਲ ਤਾਂ ਜਿਹੜੀ ਆ ਉਹ ਰੱਖੀ ਆ ਨਾ, ਤੇ ਗੱਲ ਮੇਰੇ ਖਿਆਲ ਦੇ ਨਾਲ ਇੱਥੋਂ ਤੱਕ ਜਾਣੀ ਨਹੀਂ ਸੀ ਚਾਹੀਦੀ ਵੀ ਇਹ ਲਾਅ ਐਂਡ ਆਰਡਰ ਨਾਲ ਜੁੜਿਆ ਮਸਲਾ ਸੀ, ਜੇ ਅਰੈਸਟ ਹੋ ਗਈ ਆ ਤੇ ਤੁਸੀਂ ਉਸ ਬੰਦੇ ਦਾ ਪਰਪਸ ਤਾਂ ਘੱਟੋ ਘੱਟ ਜਨਤਕ ਕਰ ਦਿਓ ਨਾ ਕਿ ਭਾਈ ਐਸ ਪਰਪਸ ਦੇ ਨਾਲ ਹੀ ਇਹ ਧਮਕੀਆਂ ਵਗੈਰਾ ਦੇ ਰਿਹਾ ਸੀਗਾ।
ਹੂੰ ਜੀ।
ਜੀ
ਜੀ। ਸੋ ਜ਼ਰੂਰ ਇਸ ਦੇ ਵਿੱਚ ਇੱਕ ਹੋਰ ਐਂਗਲ ਵੀ ਲੱਗਦਾ ਕਿ ਕੀ ਕਿਤੇ ਕਿਸੇ ਖਾਸ ਧਿਰ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈ ਇਹ ਸਾਰੇ ਦੇ ਵਿੱਚ, ਜਿੱਦਾਂ ਤੁਸੀਂ ਚਾਨਣਾ ਪਾਇਆ ਕਿ ਹੁਣ ਕਿੱਦਾਂ ਉਸ ਤੋਂ ਬਾਅਦ ਖਬਰਾਂ ਨਹੀਂ ਕੁਛ ਸਾਹਮਣੇ ਆ ਰਹੀਆਂ, ਕੋਈ ਗੱਲ ਨਹੀਂ ਸਾਹਮਣੇ ਆ ਰਹੀ, ਕੋਈ ਕਾਰਵਾਈ ਅੱਗੇ ਤੁਰੀ ਆ ਉਹ ਨਹੀਂ ਸਾਹਮਣੇ ਆ ਰਹੀ। ਸੋ ਇੱਕ ਤੋਂ ਵੱਧ ਤਾਂ ਵਿਅਕਤੀ ਹੋ ਸਕਦੇ ਨੇ, ਇਹ ਵੀ ਖਦਸ਼ਾ ਹੈ, ਕਿਉਂਕਿ ਜੇਕਰ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਲਗਾਤਾਰ ਧਮਕੀਆਂ ਵਾਲੀਆਂ ਈਮੇਲਸ ਆ ਰਹੀਆਂ ਨੇ ਤਾਂ ਇੱਕ ਜਾਂ ਉਸ ਤੋਂ ਵੱਧ ਵਿਅਕਤੀ ਹੋ ਸਕਦੇ ਨੇ, ਜਾਂ ਫਿਰ ਇਸ ਦੇ ਪਿੱਛੇ ਕੋਈ ਸੰਗਠਨ ਵੀ ਹੋ ਸਕਦਾ।
ਬਿਲਕੁਲ ਨਹੀਂ, ਦੇਖੋ ਇਹ ਗੁਰਪ੍ਰੀਤ ਜੀ, ਇਹ ਤੁਹਾਡੇ ਸਵਾਲ ਜਿਹੜੇ ਆ ਉਹ ਜਾਇਜ਼ ਹੋ ਸਕਦੇ ਆ, ਤੇ ਪਰ ਉਹਨਾਂ ਸਵਾਲਾਂ ਦਾ ਜਨਮ ਕਿੱਥੋਂ ਹੋ ਰਿਹਾ?
ਜੀ।
ਫਿਰ ਉਹੀ ਗੱਲ ਕਿ ਜਦੋਂ ਤੁਸੀਂ ਅਸਪਸ਼ਟਤਾ ਰੱਖਦੇ ਹੋ ਚੀਜ਼ ਦੇ ਵਿੱਚ, ਜਦੋਂ ਤੁਹਾਡੀ ਸਰਕਾਰ ਦੇ ਕਿਸੇ ਮੰਤਰੀ ਨੂੰ ਚਾਹੀਦਾ ਸੀ ਉਹ ਆ ਕੇ ਪ੍ਰੈਸ ਕਾਨਫਰੰਸ ਕਰਦੇ, ਅੱਗੇ ਤੁਸੀਂ ਨਿੱਕੀ ਨਿੱਕੀ ਗੱਲ ਤੇ ਪ੍ਰੈਸ ਕਾਨਫਰੰਸ ਕਰਦੇ ਹੋ, ਤਾਂ ਉਹ ਪ੍ਰੈਸ ਕਾਨਫਰੰਸ ਕਰਕੇ ਪ੍ਰੈਸ ਕਾਨਫਰੰਸ ਵੀ ਨਹੀਂ ਕਰਦੇ, ਇਹਨਾਂ ਦਾ ਤੁਹਾਨੂੰ ਪਤਾ ਹੀ ਆ ਵਨ ਵੇ ਕਮਿਊਨੀਕੇਸ਼ਨ ਹੀ ਹੁੰਦਾ ਜ਼ਿਆਦਾਤਰ।
ਜੀ। ਜੀ ਜੀ। ਹੂੰ। ਜੀ ਜੀ।
ਤਾਂ ਗੱਲ ਇਹ ਆ ਕਿ ਬਈ ਤੁਸੀਂ ਬਰੀਫ ਕਰਦੇ ਹੋ ਪੰਜਾਬ ਦੀ ਜਨਤਾ ਨੂੰ,
ਜੀ ਜੀ।
ਹੂੰ ਜੀ
ਕਿ ਹਾਂ ਭਾਈ ਆਹ ਇਹਦਾ ਮਕਸਦ ਸੀ, ਇਸ ਵਾਸਤੇ ਇਸਨੇ ਅਜਿਹਾ ਕੀਤਾ, ਅਸੀਂ ਇਸ ਨੂੰ ਦਬੋਚਿਆ। ਇਹਦੇ ਵਿੱਚ ਕੋਈ ਹੋਰ ਬੰਦਾ ਜਾਂ ਜਿਵੇਂ ਤੁਸੀਂ ਜਿਹੜੇ ਸਵਾਲ ਚੁੱਕੇ ਨੇ ਕਿ ਬਈ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਉਹਨਾਂ ਦਾ ਨਿਵਾਰਨ ਹੋ ਜਾਵੇ, ਗੱਲ ਖਤਮ ਹੈ।
ਜੀ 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 ਇਹ ਤਾਂ ਹੈ, ਸਵਾਲ ਤਾਂ ਉਨਾ ਚਿਰ ਖੜੇ ਹੁੰਦੇ ਰਹਿਣਗੇ ਜਿੰਨਾ ਚਿਰ ਤੁਸੀਂ ਜਵਾਬ ਨਹੀਂ ਦਓਗੇ। ਤੁਸੀਂ ਮੋਦੀ ਸਾਹਿਬ ਵਾਲੇ ਰਾਹ ਤੇ ਚੱਲ ਰਹੇ ਹੋ ਪਰ ਵੜ ਨਹੀਂ ਸਕਦੇ, ਕਿਉਂਕਿ ਉਹ ਵੀ ਮੀਡੀਆ ਦੇ ਸਿੱਧੇ ਮੱਥੇ ਆਉਂਦੇ ਨਹੀਂ, ਲੱਗਦੇ ਨਹੀਂ, ਤੇ ਤੁਸੀਂ ਵੀ ਨਹੀਂ ਲੱਗਦੇ। ਸੋ ਚਲੋ ਅੱਗੇ ਚੱਲਦੇ ਹਾਂ ਅਗਲੀ ਖਬਰ ਦੇ ਵੱਲ, ਤੇ ਸਿਲੈਕਟ ਕਮੇਟੀ ਦੇ ਵਿੱਚੋਂ ਮਾਨ ਗਾਇਬ।
ਦੇਖੋ, ਸਿਲੈਕਟ ਕਮੇਟੀ ਯਾਦ ਹੀ ਆ ਨਾ ਤੁਹਾਨੂੰ ਕਿ ਜਿਹੜਾ ਵਿਸ਼ੇਸ਼ ਇਜਲਾਸ ਸੱਦਿਆ ਗਿਆ ਸੀਗਾ, ਫਿਰ ਉਹ ਤੋਂ ਬਾਅਦ ਇਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਜਿਹੜਾ ਬਿੱਲ ਆ ਬੇਅਦਬੀਆਂ ਰੋਕਣ ਸੰਬੰਧੀ ਕਿ ਭਾਈ ਉਹ ਅਸੀਂ ਸਿਲੈਕਟ ਕਮੇਟੀ ਨੂੰ ਭੇਜਾਂਗੇ।
ਜੀ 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 ਜੀ
ਸਿਲੈਕਟ ਕਮੇਟੀ ਨੂੰ ਭੇਜਣ ਦਾ ਭਾਵ ਇਹ ਹੁੰਦਾ ਕਿ ਕੁਝ ਤਰੁੱਟੀਆਂ ਨੇ ਜਾਂ ਕੁਝ ਹੋਰ ਚੀਜ਼ਾਂ ਐਡ ਕੀਤੀਆਂ ਜਾ ਸਕਦੀਆਂ ਨੇ, ਤਾਂ ਉਹ ਕਰਵਾ ਕੇ ਬਿੱਲ ਮਤਲਬ ਕਿ ਠੀਕ ਢੰਗ ਦੇ ਨਾਲ ਦੁਬਾਰਾ ਲਿਆਂਦਾ ਜਾਵੇ।
ਹੂੰ ਜੀ
ਹੁਣ ਜਿਹੜੀ ਸਿਲੈਕਟ ਕਮੇਟੀ ਵਾਲਾ ਇਸ਼ੂ ਹੈ, ਉਹਦੇ 'ਚ ਇਹਨਾਂ ਨੇ ਪੰਦਰਾਂ ਮੈਂਬਰੀ ਸਿਲੈਕਟ ਕਮੇਟੀ ਜਿਹੜੀ ਆ ਉਹ ਤੈਅ ਕਰ ਦਿੱਤੀ ਆ। ਇਹ ਡਾਕਟਰ ਨਿੱਜਰ ਜੀ ਦੀ ਪ੍ਰਧਾਨਗੀ ਵਾਲੀ ਹੋਏਗੀ, ਯਾਨੀ ਇੰਦਰਵੀਰ ਸਿੰਘ ਜੀ ਨਿੱਜਰ ਨੇ, ਤੁਹਾਨੂੰ ਪਤਾ ਹੈ ਇਹ ਵੀ ਰਹੇ ਨੇ ਮੰਤਰੀ, ਇਹਨਾਂ ਨੂੰ ਵੀ ਜਾਂ ਕਹਿ ਲਈਏ ਇਹਨਾਂ ਦੇ ਵੀ ਗੇਰ ਕੱਢਤੇ ਸੀ ਪਾਵਰ ਵਾਲੇ ਇਹਨਾਂ ਦੇ, ਤਾਂ ਫਿਰ ਬਾਅਦ ਦੇ ਵਿੱਚ ਅਰਵਿੰਦ ਕੇਜਰੀਵਾਲ ਇਹਨਾਂ ਦੇ ਘਰੇ ਗਏ ਸੀ।
ਜੀ ਹੂੰ ਜੀ
ਤਾਂ ਕੁੱਲ ਮਿਲਾ ਕੇ ਇੰਦਰਵੀਰ ਸਿੰਘ ਨਿੱਜਰ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਮਨਪ੍ਰੀਤ ਸਿੰਘ ਇਆਲੀ, ਜੰਗੀ ਲਾਲ ਮਹਾਜਨ, ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਅਜੇ ਗੁਪਤਾ, ਬੀਬੀ ਅਰੋੜਾ, ਬੀਬੀ ਮਾਨ, ਜਗਦੀਪ ਕੰਬੋਜ ਗੋਲਡੀ।
ਹੂੰ
ਵੈਸੇ ਸਿਲੈਕਟ ਕਮੇਟੀ ਤੋਂ ਇਹ ਚਲੋ ਵਿਧਾਨਕਾਰੀ ਹੁੰਦੇ ਆ, ਪਰ ਵਿੱਚ ਕੁਝ ਨਾਮ ਐਸੇ ਆ, ਪ੍ਰੋਫੈਸਰ ਬਲਜਿੰਦਰ ਕੌਰ, ਨੀਨਾ ਮਿੱਤਲ, ਪ੍ਰਿੰਸੀਪਲ ਬੁੱਧਰਾ, ਬਹੁਤ ਪੜ੍ਹੇ ਲਿਖੇ ਨੇ, ਮੈਨੂੰ ਕੋਈ ਇਤਰਾਜ਼ ਨਹੀਂ ਹੋਏਗਾ ਇਹਨਾਂ ਤੇ, ਠੀਕ ਹੈ ਨਾ ਜੀ।
ਜੀ ਜੀ
ਇੱਦਾਂ ਮੁਹੰਮਦ ਜ਼ਮੀਲ ਉਰ ਰਹਿਮਾਨ ਇਹਨਾਂ ਚੋਂ ਆ ਗਏ ਮੁਸਲਮਾਨਾਂ ਚੋਂ, ਜਾਂ ਜੰਗੀ ਲਾਲ ਮਹਾਜਨ ਜੀ ਆ ਗਏ।
ਜੀ
ਤਾਂ ਕਹਿਣ ਦਾ ਮਤਲਬ ਕਿ ਠੀਕ ਹੈ, ਵਧੀਆ, ਪਰ ਇੱਕ ਦੋ ਨਾਮ ਐਸੇ ਆ ਜਿਨ੍ਹਾਂ ਤੇ ਕਹਿ ਲਓ ਕਿ ਕਈ ਕਿਸਮ ਦੇ ਮੈਂ ਕਹਿ ਸਕਦਾ ਕਿ ਕਥਿਤ ਤੌਰ ਤੇ ਦੋਸ਼ ਵੀ ਲੱਗਦੇ ਨੇ ਕੁਝ ਚੀਜ਼ਾਂ ਦੇ। ਤਾਂ ਗੱਲ ਇਹ ਆ ਕਿ ਹੁਣ ਇਹਨਾਂ ਨੇ ਸਿਲੈਕਟ ਕਮੇਟੀ ਜਿਹੜੀ ਬਣਾਈ, ਉਹਦੇ ਚ ਮਾਨ ਸਾਹਿਬ ਦਾ ਹੋਣਾ ਕੋਈ ਜ਼ਰੂਰੀ ਨਹੀਂ ਹੁੰਦਾ ਗੁਰਪ੍ਰੀਤ ਜੀ।
ਜੀ ਜੀ
ਅਸਲ ਦੇ ਵਿੱਚ ਕੀ ਆ ਕਿ ਜੇ ਤੁਸੀਂ ਦੇਖੋਗੇ ਸਿਲੈਕਟ ਕਮੇਟੀ ਜਾਂ ਇਦਾਂ ਦਾ, ਉਹਦੇ ਚ ਕੀ ਆ ਕਿ ਮੇਨਲੀ ਤੇ ਹੁਣ ਜਿਵੇਂ ਆਪਾਂ ਕਹੀਏ ਕਿ ਕਈ ਵਾਰ ਡਿਪਟੀ ਸਪੀਕਰ ਚੇਅਰਮੈਨ ਲੱਗ ਜਾਂਦੇ ਆ, ਕਾਇਦਾ ਜੇ ਰੂਲ ਕਾਇਦਾ ਦੇਖੋਗੇ ਤੁਸੀਂ ਤੇ ਸੰਬੰਧਿਤ ਜਿਹੜਾ ਮੰਤਰੀ ਹੁੰਦਾ ਮਹਿਕਮੇ ਦਾ ਜਿਹਦੇ ਨਾਲ ਜੁੜਿਆ ਹੁੰਦਾ, ਉਹਨੂੰ ਵੀ ਇੱਕ ਵੱਡੀ ਮਤਲਬ ਕਿ ਕਹਿ ਲਓ ਕਿ ਸੀਨੀਅਰਤਾ ਦਿੱਤੀ ਜਾਂਦੀ ਹੈ।
ਜੀ ਜੀ ਜੀ
ਪਰ ਕਿਉਂਕਿ ਇੱਥੇ ਮੰਤਰਾਲਾ ਜਿਹੜਾ ਹੈ ਉਹ ਮਾਨ ਸਾਹਿਬ ਕੋਲ ਆ, ਤਾਂ ਮਾਨ ਸਾਹਿਬ ਜੇ ਆਉਂਦੇ ਤਾਂ ਉਹ ਹੈੱਡ ਕਰਦੇ ਜਾਂ ਲੀਡ ਕਰਦੇ, ਤਾਂ ਇਹਦਾ ਮਤਲਬ ਇਹੀ ਆ ਕਿ ਉਹ ਰੂਲ ਕਾਇਦਾ ਜਿਹੜਾ ਇਹਨਾਂ ਨੇ ਦੇਖਿਆ, ਤੇ ਇਸ ਕਰਕੇ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਨੂੰ ਇਹਨਾਂ ਨੇ ਕਿਹਾ ਕਿ ਵੀ ਨਹੀਂ, ਤੇ ਵੈਸੇ ਕੋਈ ਜ਼ਰੂਰੀ ਵੀ ਨਹੀਂ, ਚਲੋ ਸਿਲੈਕਟ ਕਮੇਟੀ ਆ, ਠੀਕ ਆ, ਇਹਨਾਂ ਨੇ ਵੇਖਣਾ, ਸੁਝਾਅ ਲੈਣੇ ਆ, ਗੱਲਬਾਤ ਜਿਹੜੀ ਆ ਉਹ ਮੁਕੰਮਲ ਕਰਕੇ ਤੇ ਰੱਖ ਦੇਣੀ ਆ। ਚਲੋ ਦੇਖਦੇ ਆ ਕਿੰਨੀ ਦੇਰ ਤੱਕ। ਵੈਸੇ ਇਸ ਮਾਮਲੇ ਦੇ ਵਿੱਚ ਕਰ ਤੇ ਕਾਹਲ ਰਹੇ ਨੇ, ਇਹ ਤੇ ਗੱਲ ਮੰਨਣੀ ਪਊਗੀ ਕਿ ਤੇਜ਼ੀ ਤੇ ਦਿਖਾ ਰਹੇ ਨੇ।
ਜੀ। ਹੂੰ ਜੀ। ਆਪਰੇਸ਼ਨ ਸਿੰਦੂਰ ਨੂੰ ਲੈ ਕੇ ਕਹਿੰਦੇ ਵੀ ਦੋਨੋਂ ਸਦਨਾਂ ਦੇ ਵਿੱਚ ਹੋਊਗੀ ਗੱਲਬਾਤ, ਕਿੰਨਾ ਕੁ ਸਮਾਂ ਰੱਖਿਆ ਜਾਊ ਜੀ?
ਮੇਰੇ ਖਿਆਲ ਦੇ ਨਾਲ ਇੱਕ ਸਦਨ ਦੇ ਵਿੱਚ ਰੱਖ ਦਿੱਤਾ ਗਿਆ ਜੀ ਸੋਲਾਂ ਘੰਟੇ ਤੇ ਇੱਕ ਚ ਸ਼ਾਇਦ ਨੌ, ਬਾਕੀ ਤੁਸੀਂ ਦੇਖ ਲੈਣਾ, ਮੈਂ ਕੋਈ ਅੰਕੜਾ ਗਲਤ ਨਾ ਕਹਿ ਗਿਆ ਹੋਵਾਂ।
ਜੀ।
ਮੇਰੇ ਖਿਆਲ ਦੇ ਨਾਲ ਦੋਨਾਂ ਹਾਊਸ ਦਾ ਟਾਈਮ ਇਸ ਹਿਸਾਬ ਦੇ ਨਾਲ ਵੰਡ ਦਿੱਤਾ ਗਿਆ ਹੈ। ਤਾਂ ਹੁਣ ਇਹ ਆ ਕਿ ਜੇ ਤੁਸੀਂ ਦੇਖੋ ਕਿ ਯਾਨੀ ਲੋਕ ਸਭਾ ਤਾਂ ਉੱਥੇ ਸੋਲਾਂ ਘੰਟੇ ਚਲਾ ਜਾਏਗਾ ਤੇ ਰਾਜ ਸਭਾ ਕਿਉਂਕਿ ਮੈਂਬਰ ਘੱਟ ਹੁੰਦੇ ਨੇ ਉੱਥੇ ਨੌ ਘੰਟੇ ਆ ਜਾਏਗਾ।
ਨੌ ਜੀ।
ਤਾਂ ਹਾਂਜੀ, ਹੁਣ ਗੱਲ ਇਹ ਆ ਕਿ ਆਪਰੇਸ਼ਨ ਸਿੰਦੂਰ ਤੇ ਚਰਚਾ ਅੱਜ ਵੀ ਥੋੜੀ ਘਣੀ ਹੋਈ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ ਬਿਲਕੁਲ ਠੀਕ ਹੈ ਜੀ।
ਖੜਗੇ ਸਾਹਿਬ ਬੋਲੇ ਆ ਕਿ ਪਹਿਲਗਾਮ ਦੇ ਜਿਹੜੇ ਦੋਸ਼ੀ ਆ, ਗੁਨਾਹਗਾਰ ਆ, ਉਹ ਫੜੇ ਨਹੀਂ ਗਏ, ਤੁਸੀਂ ਜਵਾਬ ਦਿਓ। ਉਸ ਤੋਂ ਬਾਅਦ ਫਿਰ ਇੱਕ ਬਹਿਸ ਦਾ ਜਿਹੜਾ ਹੈ ਉਹ ਤਜਵੀਜ਼ਤ ਪ੍ਰੋਗਰਾਮ ਫਿਕਸ ਕਰ ਦਿੱਤਾ ਗਿਆ ਤੇ ਇਹ ਜਿਹੜੀ ਹੋਏਗੀ ਬਹਿਸ ਇਹ ਮੰਗਲਵਾਰ ਯਾਨੀ ਸ਼ਾਮ ਚਾਰ ਵਜੇ ਕਰ ਦਿੱਤਾ ਗਿਆ ਸੀ, ਅੱਜ ਕਰ ਦਿੱਤਾ ਗਿਆ ਜਿਹੜਾ ਹਾਊਸ ਹੈ।
ਹੂੰ ਜੀ। ਜੀ।
ਪਰ ਉਸ ਤੋਂ ਪਹਿਲਾਂ ਚਾਰ ਵਾਰ ਇਹਦੀ ਪਹਿਲਾਂ ਵੀ ਕਹਿ ਲਈਏ ਕਾਰਵਾਈ ਰੋਕੀ ਗਈ, ਹੰਗਾਮਾ ਕਾਫੀ ਹੋਇਆ।
ਜੀ।
ਤਾਂ ਹੁਣ ਇਹਦੇ ਵਿੱਚ ਮਤਲਬ ਕਿ ਟਾਈਮ ਰੱਖ ਦਿੱਤਾ ਗਿਆ ਤੇ ਕੱਲ ਨੂੰ ਇਹ ਦੁਬਾਰਾ ਗਿਆਰਾਂ ਵਜੇ ਜਦੋਂ ਹਾਊਸ ਜੁੜੇਗਾ ਤਾਂ ਫਿਰ ਦੇਖਦੇ ਹਾਂ ਕਿ ਕੀ ਹੁੰਦਾ ਕੀ ਨਹੀਂ ਹੁੰਦਾ।
ਜੀ।
ਬਾਕੀ ਗੱਲ ਜਿਹੜੀ ਹੈ ਨਾ ਉਹ ਇਹ ਆ ਕਿ ਮੋਦੀ ਸਰਕਾਰ ਵਾਸਤੇ ਮੁਸ਼ਕਲ ਤੇ ਹੈ ਇੱਥੇ, ਕਿਉਂ? ਕਿਉਂਕਿ ਨੁਕਸਾਨ ਦਾ ਜਿਹੜਾ ਇੱਥੇ ਚੱਲਦਾ ਪਿਆ ਸੀ ਬਹਿਸ ਮੁਬਾਹਿਸਾ, ਉਹਦੇ ਵਿੱਚ ਡੋਨਲਡ ਟਰੰਪ ਨੇ ਬੜੀ ਚੋਟ ਮਾਰੀ ਹੈ। ਮੈਨੂੰ ਲੱਗਦਾ ਕਿ ਦੇਖੋ ਡੋਨਲਡ ਟਰੰਪ ਨੂੰ ਤੁਸੀਂ ਜਿੱਦਾਂ ਮਰਜ਼ੀ ਲਾਓ, ਮੈਂ ਇਸ ਚੀਜ਼ ਨੂੰ ਇਦਾਂ ਲੈਂਦਾ ਵਾਂ, ਇਹ ਗੱਲ ਜਿਹੜੇ ਆਪਣੇ ਇੱਥੇ ਟੀਮ ਮੈਂਬਰ ਹੈ ਨਾ ਯੂ ਐਸ ਰਹਿੰਦੇ ਜਾਂ ਆਡੀਅੰਸ, ਇਹ ਬਖੂਬੀ ਜਾਣਦੀ ਆ, ਆਪਾਂ ਘੱਟ ਜਾਣਦੇ ਹਾਂ ਕਿ ਅਸਲ ਦੇ ਵਿੱਚ ਟਰੰਪ, ਓਬਾਮਾ ਕੋਈ ਵੀ ਆਵੇ, ਇਹ ਯੂ ਐਸ ਜਿਹੜਾ ਹੈ ਨਾ, ਉਹ ਆਪਣੇ ਨੀਤੀਗਤ ਮਤਲਬ ਕਿ ਰਸਤੇ ਤੇ ਚੱਲਦਾ ਹੈ।
ਜੀ। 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 ਹੂੰ ਜੀ ਜੀ।
ਯੂ ਐਸ ਪੂਰੀ ਦੁਨੀਆ ਦੇ ਵਿੱਚ ਤਾਂ ਹਰੇਕ ਦੇਸ਼ ਵਾਸਤੇ ਉਹਨਾਂ ਦੀ ਇੱਕ ਰਣਨੀਤੀ ਆ। ਮੈਨੂੰ ਲੱਗਦਾ ਕਿ ਇਹਨੂੰ ਆਪਾਂ ਟਰੰਪ ਪ੍ਰਸ਼ਾਸਨ ਕਹਿ ਲਈਏ ਕਿ ਟਰੰਪ ਪ੍ਰਸ਼ਾਸਨ ਦੇ ਹੁਣ ਢਾਂਚੇ 'ਚ ਮੋਦੀ ਸਾਹਿਬ ਘੱਟੋ ਘੱਟ ਫਿੱਟ ਬੈਠਦੇ ਨਹੀਂ ਜਾਪਦੇ ਮੈਨੂੰ, ਪਤਾ ਨਹੀਂ ਕਿਉਂ।
ਜੀ। ਜੀ।
ਇਹ ਇਹ ਤੁਸੀਂ ਡੋਨਲਡ ਟਰੰਪ ਦੀ ਇਹ ਨਹੀਂ ਹੈ ਕਿ ਆਪਾਂ ਜਿਵੇਂ ਦੇਖਦੇ ਆ ਕਿ ਖਿੱਲੀ ਉਡਾਉਣ ਦੇ ਲਹਿਜ਼ੇ ਨਾਲ ਵੀ ਗੱਲ ਕੀਤੀ ਜਾਂਦੀ ਹੈ, ਬੜਾ ਲਾਈਟਲੀ ਲਿਆ ਜਾਂਦਾ ਵਗੈਰਾ ਵਗੈਰਾ। ਨਹੀਂ, ਮੈਂ ਇਸ ਨੂੰ ਬਹੁਤ ਸੀਰੀਅਸਲੀ ਦੇਖਦਾ ਹਾਂ ਕਿ ਕਿਤੇ ਨਾ ਕਿਤੇ ਜੋ ਟਰੰਪ ਪ੍ਰਸ਼ਾਸਨ ਹੈ ਉਹਦੇ ਵਿੱਚੋਂ ਸਾਰੇ ਆ ਗਏ, ਜੋ ਪ੍ਰਸ਼ਾਸਨ ਦਾ ਢਾਂਚਾ ਹੁੰਦਾ ਉਹਦੇ ਵਿੱਚ ਤਾਂ ਕਿਤੇ ਨਾ ਕਿਤੇ ਕੋਈ ਗੜਬੜ ਹੈ।
ਜੀ।
ਤਾਂ ਉਹਨਾਂ ਨੇ ਇਹ ਤੁਸੀਂ ਦੇਖੋ ਕਿ ਲੋਕ ਸਭਾ ਦੀ ਕਾਰਵਾਈ ਤੋਂ, ਰਾਜ ਸਭਾ ਦੀ ਕਾਰਵਾਈ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਕੁਝ ਘੰਟੇ ਪਹਿਲਾਂ ਕਹਿ ਦਿੱਤਾ ਕਿ ਤੁਹਾਡੇ ਪੰਜਾਂ ਜਹਾਜ਼ਾਂ ਦਾ ਨੁਕਸਾਨ ਹੋਇਆ। ਤਾਂ ਇਹ ਬੜੀ ਇੰਟਰਸਟਿੰਗ ਚੀਜ਼ ਸੀਗੀ।
ਹੂੰ ਜੀ।
ਮੇਰੇ ਖਿਆਲ ਦੇ ਨਾਲ ਇਹਨਾਂ ਚੀਜ਼ਾਂ ਤੇ ਕਾਫੀ ਭਖਵੀਂ ਬਹਿਸ ਫਿਰ ਰਹਿਣ ਦੀ ਸੰਭਾਵਨਾ ਹੈ ਇਹ ਜਿਹੜੀ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਹੋਏਗੀ।
ਜੀ।
ਜੀ
ਜੀ, ਪ੍ਰੋਗਰਾਮ ਦਾ ਸਮਾਂ ਇੱਥੇ ਹੀ ਹੁੰਦਾ ਸਮਾਪਤ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਵੱਖ-ਵੱਖ ਖਬਰਾਂ ਤੇ ਪਾਇਆ ਚਾਨਣਾ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ, ਆਪਣੇ ਵਿਚਾਰ ਰਾਏ ਟਿੱਪਣੀਆਂ ਜ਼ਰੂਰ ਸਾਂਝਾ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ ਯੂ ਐਸ ਏ ਦੇ ਨਾਲ, ਕਿਉਂਕਿ ਪ੍ਰੋਗਰਾਮਾਂ ਦੀ ਲਗਾਤਾਰਤਾ ਰਹੇਗੀ ਇਸੇ ਤਰ੍ਹਾਂ ਬਰਕਰਾਰ। ਧੰਨਵਾਦ, ਸਤਿ ਸ਼੍ਰੀ ਅਕਾਲ।